ਫਾਜ਼ਿਲਕਾ ਦੇ ਪਿੰਡ ਕਾਵਾਂਵਾਲੀ ਵਿੱਚ ਮੋਟਰ ਚਲਾਉਂਦੇ ਵਕਤ ਇੱਕ ਯੁਵਕ ਦੀ ਬਿਜਲੀ ਦਾ ਕਰੰਟ ਲੱਗਣ ਕਾਰਨ ਹੋਈ ਮੌਤ। ਜਾਣਕਾਰੀ ਮੁਤਾਬਕ ਪਿੰਡ ਕਾਵਾਂਵਾਲੀ ਦੇ ਰਹਿਣ ਵਾਲੇ ਇੱਕ ਸ਼ਖਸ ਦੀ ਇਸ ਵਕਤ ਮੌਤ ਹੋ ਗਈ, ਜਦੋਂ ਉਹ ਪਾਣੀ ਵਾਲੀ ਮੋਟਰ ਨੂੰ ਚਲਾਉਣ ਲੱਗਿਆ ਤਾਂ ਉਸ ਨੂੰ ਬਿਜਲੀ ਦਾ ਕਰੰਟ ਲੱਗ ਗਿਆ, ਜਿਸ ਨੂੰ ਪਰਿਵਾਰਕ ਮੈਂਬਰਾਂ ਵੱਲੋਂ ਨੇੜੇ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਫਿਲਹਾਲ ਪਰਿਵਾਰ ਦੁਆਰਾ ਆਰਥਿਕ ਮਦਦ ਕਰਨ ਦੀ ਗੁਹਾਰ ਲਗਾਈ ਜਾ ਰਹੀ ਹੈ।
ਘਰੇ ਮਕਾਨ ਤਰਾਈ ਕਰਦਾ ਪਿਆ ਸੀ ਤੇ ਮੋਟਰ ਚਲਾਣ ਗਿਆ ਇਹ, ਤੇ ਉਹ ਤੋਂ ਤਾਰ ਲਾਣ ਲੱਗਿਆ ਕਿਤੇ ਕੁੰਡੀ ਤੇ ਉੱਥੋਂ ਇਹਨੂੰ ਤਾਰ ਲੱਗੀ ਸੀ ਬਿਜਲੀ। ਕਾਵਾਂ ਵਾਲੀ ਢਾਣੀ ਹੈ ਸਾਡੀ, ਢਾਣੀ ਤੋਂ ਹੋਇਆ ਜੀ। ਇਹਦੀ ਉਮਰ ਹੈਗੀ ਸੀ ਪੱਚੀ ਕੁ ਸਾਲ ਹੈ।
ਵਿਆਹ ਹੈ?
ਹਾਂ- ਹਾਂਜੀ, ਵਿਆਹ। ਦੋ ਲੜਕੀਆਂ ਸੀ ਛੋਟੀ ਛੋਟੀਆਂ ਬੱਚੀਆਂ, ਇੱਕ ਤਾਂ ਹੈਗੀ ਹੈ ਤਿੰਨ ਕੁ ਸਾਲਾਂ ਦੀ ਤੇ ਇੱਕ ਮੰਨ ਲਾ ਪੰਜ ਕੁ ਸਾਲਾਂ ਦੀ ਹੈ ਗੁੱਡੀ।
ਇੱਕ ਪੰਜ ਕੁ ਸਾਲਾਂ ਦੀ ਆ ਮੇਰੇ ਹਿਸਾਬ ਨਾਲ, ਪੰਜ ਚਾਰ ਸਾਲ।
ਟੁਰਦੇ ਨੂੰ ਵਾਹਵਾ ਬੱਚੇ। ਹਾਂ, ਮਿਹਨਤ ਮਜ਼ਦੂਰੀ ਕਰਦਾ ਸੀ ਜੀ।
ਇਹਨੂੰ ਕੰਮ ਕਰਦੇ ਆ, ਪਾਣੀ ਮੋਟਰ ਚਲਾਉਣ ਗਿਆ, ਤਰਾਈ ਮਾਰਨੀ ਸੀਗੀ।
ਹੂੰ।
ਮੈਨੂੰ ਕਹਿੰਦਾ ਤੂੰ ਪੈਪ ਵਾਲੇ ਪਾਸੇ ਰਹਿ ਤੇ ਮੈਂ ਜਾਣਾ ਚਲਾਉਣ।
ਅੱਛਾ।
ਵਾਹਵਾ ਟਾਈਮ ਬਾਅਦ ਆਇਆ ਨਹੀਂ, ਮੈਨੂੰ ਪਤਾ ਲੱਗਿਆ, ਮੈਂ ਕਿਹਾ ਵੀ ਅੱਜ ਆਇਆ ਨਹੀਂ, ਚਲਦੀ ਨਹੀਂ ਵੀ ਮੋਟਰ। ਮੈਂ ਪੈਪ ਸਿੱਟੀ ਤੇ ਉੱਧਰ ਗਿਆ, ਉਹਨੇ ਚਿਰ ਦੀ ਚੀਕ ਪੈ ਗਈ ਉੱਧਰ। ਭੱਜਦੇ ਵੀ ਮੈਂ ਤਾਰ ਲਾਈ, ਲਾ ਕੇ ਤੇ ਉਹਨੂੰ ਖਿੱਚ ਦਰੂ ਕੇ ਚਾਚਰਾ ਨੂੰ ਆਵਾਜ਼ ਮਾਰੀ ਸਾਰਿਆਂ ਨੂੰ ਵੀ ਭੱਜ ਕੇ ਆਓ, ਕਲਾਂ ਦੀ ਇਹਨੂੰ ਲਾਈਟ ਲੱਗ ਗਈ। ਆਟਾ ਉਟਾ ਮਲਿਆ, ਸ਼ਹਿਰ ਲੈ ਕੇ ਆਇਆ, ਗਰੋਵਰ ਕੋਲ ਲੈ ਕੇ ਆਇਆ, ਇੱਕ ਹੋਰ ਹੈਗਾ ਜੱਸੀ ਕੋਲ ਲੈ ਕੇ ਆਇਆ, ਫਿਰ ਉਸ ਤੋਂ ਬਾਅਦ ਇੱਥੇ ਲੈ ਕੇ ਆਇਆ, ਇੱਥੇ ਡੈਥ ਹੋ ਗਈ। ਹਾਂ, ਵਿਆਹ ਹੋਇਆ, ਦੋ ਕੁੜੀਆਂ ਹੈਗੀਆਂ, ਇੱਕ ਬੱਚਾ ਹੋਣ ਵਾਲਾ ਛੋਟਾ। ਮੰਗ ਇਹੀ ਕਰਦੇ ਆ, ਵਿਚਾਰਾ ਗਰੀਬ ਬਹੁਤ ਜ਼ਿਆਦਾ ਹੈ, ਕੁਛ ਨਾ ਕੁਛ ਸਹਾਇਤਾ ਜ਼ਰੂਰ ਦਿੱਤੀ ਜਾਵੇ ਇਹਨੂੰ।